ਤੇ ਮੈਂ ਇੱਕ ਬਹੁਤ ਹੀ ਅਹਿਮ ਜਾਣਕਾਰੀ ਤੁਹਾਡੇ ਭੈਣ ਭਰਾਵਾਂ ਨਾਲ ਸਾਂਝੀ ਕਰਨ ਜਾ ਰਿਹਾ ਔਰ ਕੋਸ਼ਿਸ਼ ਕਰਿਓ ਇਹ ਚੀਜ਼ ਨੂੰ ਮਹਿਸੂਸ ਖੁਦ ਤੇ ਕਰਨ ਦੀ। ਤਕਰੀਬਨ ਕੋਈ ਪੈਂਹਠ ਤੋਂ ਸੱਠ ਸਾਲ ਦੀ ਉਮਰ ਦੀ ਲੇਡੀ ਸੀ, ਚਾਲੀ ਸਾਲ ਹੋ ਚੱਲੇ ਨੇ। ਮੇਰੇ ਦੋ ਬੱਚੇ ਆ, ਦੋਵੇਂ ਸਾਲ ਹੋ ਗਏ ਨੇ ਇੱਕ ਛੱਤ ਥੱਲੇ ਤੇ ਉਹ ਰਹਿ ਰਹੀ ਆ, ਪਰ ਘਰ 'ਚ ਕੁੱਤੇ ਦੀ ਔਕਾਤ ਆ ਉਹਦੀ। ਜੇ ਉਹ ਆਪਣੀ ਮਰਜ਼ੀ ਦੇ ਨਾਲ ਕਦੇ ਚਾਹ ਦਾ ਕੱਪ ਵੀ ਬਣਾਉਂਦੀ ਆ ਤੇ ਸੱਸ ਮਗਰੋਂ ਕਹਿੰਦੀ, ਤੂੰ ਹੁੰਦੀ ਕੌਣ ਆ? ਘਰ ਵਾਲੇ ਨੇ ਪੰਦਰਾਂ ਜਨਾਨੀਆਂ ਰੱਖੀਆਂ ਹੋਈਆਂ ਨੇ, ਬੁੱਢਾ ਹੋ ਗਿਆ ਉਹ। ਯਕੀਨ ਜਾਣਿਓ ਵੀਰ ਜੀ, ਮੈਂ ਵਾਸ਼ਰੂਮ ਜਾ ਕੇ ਪੰਦਰਾਂ ਵੀਹ ਮਿੰਟ ਮੈਂ ਰੋਂਦਾ ਰਿਹਾ ਵਾਂ ਕਿ ਮੇਰੇ ਮਾਲਕਾ, ਮੈਨੂੰ ਕਿਹੋ ਜਿਹੇ ਭੈਣ ਭਰਾਵਾਂ ਨਾਲ ਮੈਨੂੰ ਮਿਲ- ਮਿਲਾ ਰਿਹਾ, ਕਿੰਨੀ ਦਰਦ ਭਰਿਆ ਹੋਇਆ ਸਾਡੀਆਂ ਭੈਣ ਭਰਾਵਾਂ ਦਾ। ਤਾਂ ਲਾਹਨਤ ਇਹੋ ਜਿਹੇ ਪੈਸੇ ਤੇ, ਮੈਂ ਕਹਿੰਦਾ ਇਹੋ ਜਿਹੀ ਕੋਠੀਆਂ ਤੇ ਲਾਹਨਤ ਆ, ਇਹੋ ਜਿਹੇ ਸ਼ਖਸ ਤੇ ਲਾਹਨਤ ਆ ਜਿਹੜੀਆਂ ਬਾਹਰ ਦੀਆਂ ਜਨਾਨੀਆਂ ਨੂੰ ਤੇ ਕੋਠੀਆਂ ਪਵਾ ਕੇ ਦੇ ਰਿਹਾ ਤੇ ਆਪਣੀ ਜਨਾਨੀ ਨੂੰ ਤੂੰ ਅਹ, ਮਤਲਬ ਜਿਹੜਾ ਵਾ ਉਹ ਕੁੱਤੇ ਵਾਂਗੂ ਰੱਖਿਆ ਹੋਇਆ ਵਾ। ਲਾਹਨਤ ਆ ਤੇਰੇ ਤੇ। ਉਹਦੀ ਸੱਸ ਆ, ਉਹਦੀ ਸੱਸ ਦਾ ਕਹਿਣਾ ਸੀ ਕਿ ਮੇਰੇ ਮੁੰਡੇ ਦੀ ਜਿਹੜੀ ਨਾ ਅਹ, ਬਿਰਤੀ ਆ ਉਹ ਭੌਰੇ ਵਾਲੀ ਆ, ਕਦੇ ਉਹ ਫੁੱਲ ਤੇ ਬਹਿੰਦਾ, ਕਦੇ ਉਹ ਫੁੱਲ ਤੇ ਬਹਿੰਦਾ। ਤੇ ਮੈਂ ਉਹਨੂੰ ਉਹ ਉਹਨੂੰ ਮਾਂ ਨੂੰ ਕਹਿਣਾ ਚਾਹੁੰਦਾ, ਉਹ ਸੱਸ ਨੂੰ ਕਹਿਣਾ ਚਾਹੁੰਦਾ ਵੀ ਐਦਾਂ ਦੀ ਧੀ ਵੀ ਜੰਮ ਦਿੰਦੀ ਇੱਕ। ਹੁਣ ਤੂੰ, ਮੈਂ ਸਮਝਦਾ ਕਹਿੰਦੇ ਤੇਰੀ ਪਹੁੰਚ ਬੜੀ ਆ, ਪਰ ਕੋਈ ਗੱਲ ਨਹੀਂ, ਤੇਰੀ ਪਹੁੰਚ ਤੇ ਬੰਦੇ ਲੈਵਲ ਤੱਕ ਹੋਊਗਾ ਨਾ ਤੇ ਸਾਡੀ ਪਹੁੰਚ ਬਾਬੇ ਦੀਪ ਸਿੰਘ ਤੱਕ ਆ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਭਰਾ ਛੋਟਾ ਦਵਿੰਦਰ ਸਿੰਘ ਧੰਨਵਾਦ ਕਰਦਾ ਉਹਨਾਂ ਭੈਣਾਂ ਭਰਾਵਾਂ ਦਾ ਜਿਹੜੀ ਮੇਰੀ ਹਰ ਇੱਕ ਵੀਡੀਓ ਨੂੰ ਬਹੁਤ ਹੀ ਚੰਗੀ ਤਰ੍ਹਾਂ ਬੜੇ ਸੂਝਵਾਨ ਮੇਰੇ ਭੈਣ ਭਰਾ ਵੇਖਦੇ ਨੇ ਤੇ ਆਪਣੇ ਕੀਮਤੀ ਵਿਚਾਰ ਕਮੈਂਟਾਂ ਰਾਹੀਂ ਦੱਸਦੇ ਨੇ। ਮੇਰੇ ਵੀਰੋ, ਮੇਰੇ ਭੈਣ ਭਰਾਓ, ਆ ਦੇਖੋ ਅੱਧੀ ਰਾਤ ਦਾ ਵੇਲਾ ਹੈ ਤੇ ਮੈਂ ਇੱਕ ਬਹੁਤ ਹੀ ਅਹਿਮ ਜਾਣਕਾਰੀ ਤੁਹਾਡੇ ਭੈਣ ਭਰਾਵਾਂ ਨਾਲ ਸਾਂਝੀ ਕਰਨ ਜਾ ਰਿਹਾ ਔਰ ਕੋਸ਼ਿਸ਼ ਕਰਿਓ ਇਹ ਚੀਜ਼ ਨੂੰ ਮਹਿਸੂਸ ਖੁਦ ਤੇ ਕਰਨ ਦੀ ਔਰ ਸੋਚਿਓ ਕਿ ਸਾਡੀਆਂ ਸਰਕਾਰਾਂ, ਸਾਡੇ ਬੱਚੇ, ਸਾਡਾ ਸਮਾਜ, ਸਾਡੇ ਧੀਆਂ ਪੁੱਤ ਪਤਾ ਨਹੀਂ ਕਿਹੜੀ ਦੁਨੀਆ ਦੇ ਵਿੱਚ ਜੀ ਰਹੇ ਨੇ ਅੱਜ। ਮੈਂ ਗੱਲ ਨੂੰ ਨਾ ਖਿੱਚਦਾ ਹੋਇਆ ਬਿਆਨ ਕਰਾਂ ਕਿ ਅੱਜ ਨਾ ਮੈਨੂੰ ਅੱਜ ਤੋਂ ਛੇ ਮਹੀਨੇ ਪਹਿਲਾਂ ਆਸਟ੍ਰੇਲੀਆ ਤੋਂ ਕਾਲ ਆਈ ਕਿਸੇ ਭੈਣ ਦੀ ਕਿ ਵੀਰ ਜੀ, ਮੈਂ ਤੁਹਾਡੀਆਂ ਵੀਡੀਓ ਅਕਸਰ ਹੀ ਸੋਸ਼ਲ ਮੀਡੀਆ ਤੇ ਤੱਕਦੀ ਰਹਿੰਦੀ ਹਾਂ, ਦੇਖਦੀ ਰਹਿੰਦੀ ਹਾਂ ਤੇ ਧੀਆਂ ਭੈਣਾਂ ਦੇ ਹੱਕ ਦੇ ਵਿੱਚ ਤੁਸੀਂ ਬੜੇ ਵਧੀਆ ਤਰੀਕੇ ਨਾਲ ਮੁੱਦਾ ਚੁੱਕਦੇ ਹੋ, ਉਹਨਾਂ ਦੇ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਚੁੱਕਦੇ ਹੋ ਤੇ ਮੈਂ ਤੁਹਾਨੂੰ ਕੋਈ ਆਪਣੀ ਪ੍ਰੋਬਲਮ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਜਦੋਂ ਵੀ ਇੰਡੀਆ ਆਈ ਮੈਂ ਤੁਹਾਨੂੰ ਮਿਲਣਾ ਚਾਹੁੰਦੀ ਹਾਂ। ਮੈਂ ਕਿਹਾ ਮੇਰੀ ਭੈਣ, ਜਦੋਂ ਮਰਜ਼ੀ ਇੰਡੀਆ ਆਏਗੀ ਮੈਨੂੰ ਕਾਲ ਕਰ ਲਈਂ। ਮੈਂ ਆਪਣਾ ਨੰਬਰ ਉਹਨਾਂ ਨੂੰ ਦਿੱਤਾ ਸੀ। ਮਹੀਨਾ ਕੁ ਪਹਿਲਾਂ ਉਹ ਭੈਣ ਨੇ ਮੈਨੂੰ ਕਾਲ ਕੀਤੀ ਕਿ ਮੈਂ ਆਈ ਹੋਈ ਹਾਂ ਪੰਜਾਬ।
ਤੇ ਮੈਨੂੰ ਆਖਿਆ ਭੈਣ ਕਿ ਮੈਂ ਲੁਧਿਆਣੇ ਤੋਂ ਅੰਮ੍ਰਿਤਸਰ ਆਇਆ ਹੋਇਆ ਵਾਂ ਥੋੜੇ ਆਪਣੇ ਰੁਝੇਵਿਆਂ ਕਰਕੇ, ਤੇ ਤੂੰ ਮੇਰੀ ਭੈਣ ਅੰਮ੍ਰਿਤਸਰ ਹੀ ਆ ਜਾ, ਨਾਲੇ ਦਰਬਾਰ ਸਾਹਿਬ ਦਰਸ਼ਨ ਕਰ ਜਾਇਓ। ਖੈਰ, ਉਹ ਕੱਲ ਮੇਰੀ ਭੈਣ ਅੰਮ੍ਰਿਤਸਰ ਆਈ ਦੁਪਹਿਰੇ ਤੇ ਮੈਂ ਕਿਤੇ ਬਿਜੀ ਸੀ ਅੱਜ ਸਵੇਰ ਦਾ ਹੀ, ਤੇ ਮੈਂ ਤਰਨ ਤਾਰਨ ਸਾਈਡ ਤੇ ਸੀ। ਤੇ ਮੈਂ ਉਹਨਾਂ ਨੂੰ ਭੈਣ ਨੂੰ ਆਖਿਆ ਕਿ ਮੇਰੀ ਭੈਣ, ਤੁਸੀਂ ਦਰਬਾਰ ਸਾਹਿਬ ਕਮਰਾ ਲੈ ਲਓ। ਉਹਨਾਂ ਨੂੰ ਅਸੀਂ ਕਮਰਾ ਵੀ ਮੈਂ ਖੁਦ ਆਪ ਅਰੇਂਜ ਕਰਵਾ ਕੇ ਦਿੱਤਾ ਦਰਬਾਰ ਸਾਹਿਬ ਦੇ ਸਰਾਂ ਦੇ ਵਿੱਚ। ਤੇ ਉਸ ਤੋਂ ਬਾਅਦ ਹੋਇਆ ਕੀ ਕਿ ਅ, ਅ, ਤਕਰੀਬਨ ਦੇਖ ਲਓ ਕਿ ਸਾਢੇ ਕੁ ਬਾਰਾਂ ਦਾ ਟਾਈਮ ਹੈ ਤੇ ਮੈਂ ਬੜਾ ਮੇਰਾ ਮਨ ਨੂੰ ਨਾ ਬੜੀ ਠੇਸ ਜੀ ਪਹੁੰਚੀ ਆ। ਵੀਡੀਓ ਬੇਸ਼ੱਕ ਅੱਜ ਲੰਮੀ ਹੋ ਜਾਏ, ਕੋਈ ਗੱਲ ਨਹੀਂ, ਕਿਉਂਕਿ ਮੁੱਦਾ ਬੜਾ ਗੰਭੀਰ ਆ। ਉਹ ਜਦੋਂ ਭੈਣ ਨੂੰ ਮਿਲਿਆ ਤੇ ਉਹ ਦੋ ਭੈਣਾਂ ਮੇਰੇ ਕੋਲ ਆਈਆਂ ਤੇ ਉਹ ਜਿਹੜੀ ਭੈਣ ਦੀ ਉਮਰ ਸੀ, ਉਹ ਤਕਰੀਬਨ ਮੇਰੀ ਮਾਂ ਤੋਂ ਵੀ ਜ਼ਿਆਦਾ ਉਮਰ ਦੀ ਸੀ ਉਹਦੀ, ਤਕਰੀਬਨ ਕੋਈ ਪੈਂਹਠ ਤੋਂ ਸੱਠ ਸਾਲ ਦੀ ਉਮਰ ਦੀ ਲੇਡੀ ਸੀ। ਮੈਂ ਉਹਨਾਂ ਦੇ ਨਮਸਕਾਰ ਕੀਤਾ ਉਹਦੇ ਉਹਨਾਂ ਦੇ ਚਰਨਾਂ ਦੇ ਵਿੱਚ। ਉਹਨਾਂ ਨੇ ਮੈਨੂੰ ਪੁੱਤਾਂ ਵਾਂਗੂ ਆਪਣੇ ਕੋਲ ਬਿਠਾਇਆ ਤੇ ਮੈਂ ਕਿਹਾ ਵੀ ਦੱਸੋ, ਮੈਂ ਤੁਹਾਡੀ ਕੀ ਸੇਵਾ ਕਰਾਂ, ਪ੍ਰਸ਼ਾਦਾ ਪਾਣੀ ਛਕਿਆ ਤੁਸੀਂ? ਉਹ ਕਹਿੰਦੀ, ਬੇਟਾ ਕਿ ਮੈਨੂੰ ਕਣਕ ਤੋਂ ਹੀ ਅਲਰਜੀ ਆ ਮੈਨੂੰ, ਤੇ ਅ, ਮੈਂ ਜੋ ਖਾਣਾ ਸੀ ਮੈਂ ਕੁਝ ਆਪਣੇ ਵਾਸਤੇ ਲੈ ਕੇ ਆਈ ਸੀ, ਮੈਂ ਖਾ ਲਿਆ। ਫਿਰ ਮੈਂ ਮੁੱਦੇ ਤੇ ਆਵਾਂ। ਉਹ ਜਦੋਂ ਉਹਨਾਂ ਦੇ ਮਨਾਂ ਦੀ ਪ੍ਰੋਬਲਮ ਸੁਣਨ ਲੱਗਾ ਤੇ ਦੱਸਿਆ ਉਹਨਾਂ ਨੇ ਕਿ ਮੇਰੇ ਵਿਆਹ ਨੂੰ ਅੱਜ ਚਾਲੀ ਪੰਤਾਲੀ ਸਾਲ ਹੋ ਚੱਲੇ ਨੇ, ਮੇਰੇ ਦੋ ਬੱਚੇ ਆ, ਦੋਵੇਂ ਹੀ ਦੋਹਤਰਿਆਂ ਪੋਤਰਿਆਂ ਵਾਲੀ ਯਾਰ ਹੋ ਗਈ ਆ ਉਹ, ਤੇ ਉਹਦਾ ਘਰ ਵਾਲਾ, ਮੈਂ ਨਾਮ ਨਹੀਂ ਲਵਾਂਗਾ ਉਹ ਭੈਣ ਦਾ, ਨਾ ਉਹ ਘਰ ਵਾਲੇ ਦਾ, ਨਾ ਉਹ ਕਿੱਥੋਂ ਦੀ ਰਹਿਣ ਵਾਲੀ ਆ, ਕਿਉਂਕਿ ਜੇ ਵੀਡੀਓ ਤੱਕ ਉਹ ਤੱਕ ਪਹੁੰਚ ਜਾਏਗੀ, ਉਹਦੇ ਪਰਿਵਾਰ ਨੇ ਵੀ ਸਮਝ ਜਾਣਾ ਵਾ, ਉਹ ਮਾਤਾ ਨੇ ਵੀ ਸਮਝ ਜਾਣਾ ਵਾ, ਉਹਦੇ ਘਰ ਵਾਲੇ ਨੇ ਵੀ ਸਮਝ ਜਾਣਾ ਵਾ। ਜਦੋਂ ਮੈਂ ਕਮਰੇ ਦੇ ਵਿੱਚ ਸੁਣ ਰਿਹਾ ਤੇ ਉਹ ਭੈਣ ਨੇ ਐਡੀ ਮੋਟੀ ਮੈਨੂੰ ਨਾ ਜਿਹੜੀ ਫਾਈਲਾਂ ਦੀ ਕਾਪੀ ਵਿਖਾਈ ਮੈਨੂੰ ਵੀ ਕਿੱਥੇ ਕਿੱਥੇ ਨੇ ਪਰਚੇ ਕਰਾਇਆ। ਉਹਦਾ ਘਰ ਵਾਲੇ ਪੰਤਾਲੀ ਸਾਲ ਹੋ ਗਏ ਨੇ, ਇੱਕ ਛੱਤ ਥੱਲੇ ਤੇ ਉਹ ਰਹਿ ਰਹੀ ਆ, ਪਰ ਘਰ 'ਚ ਕੁੱਤੇ ਦੀ ਔਕਾਤ ਆ ਉਹਦੀ। ਜਿੱਦਾਂ ਆਪਾਂ ਘਰ ਦੇ ਵਿੱਚ ਮੈਂ ਕਹਿੰਦਾ ਕੁੱਤਾ ਵੀ ਰੱਖਿਆ ਹੋਵੇ ਨਾ, ਮਾਫ ਕਰਨਾ, ਮੇਰੀ ਉਹ ਮਾਵਾਂ ਦੇ ਬਰਾਬਰ ਆ, ਮੈਂ ਲਫ਼ਜ਼ ਮੈਨੂੰ ਵਰਤਣੇ ਨਹੀਂ ਚਾਹੀਦੇ ਇਹੋ ਜਿਹੇ, ਪਰ ਕੀ ਕਰਾਂ, ਮੇਰੇ ਦਿਲ ਦਾ ਦਰਦ ਅੱਜ ਮੈਂ ਤੁਹਾਡੇ ਭੈਣਾਂ ਭਰਾਵਾਂ ਨਾਲ ਸ਼ੇਅਰ ਕਰੂੰਗਾ। ਉਹਦੀ ਕੁੱਤੇ ਜਿੰਨੀ ਔਕਾਤ ਨਹੀਂ ਉਹ ਘਰ ਦੇ ਵਿੱਚ। ਜੇ ਉਹ ਆਪਣੀ ਮਰਜ਼ੀ ਦੇ ਨਾਲ ਕਿਤੇ ਚਾਹ ਦਾ ਕੱਪ ਵੀ ਬਣਾਉਂਦੀ ਆ ਤੇ ਸੱਸ ਮਗਰੋਂ ਕਹਿੰਦੀ, ਤੂੰ ਹੁੰਦੀ ਕੌਣ ਆ? ਘਰ ਵਾਲੇ ਨੇ ਪੰਦਰਾਂ ਜਨਾਨੀਆਂ ਰੱਖੀਆਂ ਹੋਈਆਂ ਨੇ, ਬੁੱਢਾ ਹੋ ਗਿਆ ਉਹ, ਸੱਤਰ ਅੱਸੀ ਹਜ਼ਾਰ ਰੁਪਈਆ ਤਨਖਾਹ ਲੈ ਰਿਹਾ, ਕਿਸੇ ਸਰਕਾਰੀ ਕਾਲਜ ਦੇ ਵਿੱਚ ਲੱਗਾ ਹੋਇਆ ਉਹ। ਪੁੱਤ ਉਹਦਾ ਆਸਟ੍ਰੇਲੀਆ, ਪੋਤਰਾ, ਮੈਂ ਕਹਿੰਦਾ ਪੋਤਰੇ ਨੂੰ ਮਿਲਣ ਗਈ ਵਿਚਾਰੀ ਤੇ ਉਹਦੇ ਪੋਤਰੇ ਨੂੰ ਵੜਨ ਨਹੀਂ ਦਿੱਤਾ, ਜਲੀਲ ਕਰ ਘਰੋਂ ਕੱਢਿਆ। ਧੀ ਤੇ ਜਵਾਈ ਸਾਂਭ ਰਹੇ ਨੇ, ਦਵਾਈ ਦਾਰੂ ਨੂੰ ਲੈ ਕੇ ਦੇ ਰਹੇ, ਵਿਚਾਰੀ ਨੂੰ ਹੋਰ ਸ਼ੂਗਰ ਤੇ ਹੋਰ ਪਤਾ ਨਹੀਂ ਕਿੰਨੀਆਂ ਕੁ ਭਿਆਨਕ ਬਿਮਾਰੀਆਂ ਲੱਗੀਆਂ ਹੋਈਆਂ ਵਾ। ਤੇ ਉਹ ਰੋ ਪਈ ਤੇ ਮੈਂ ਉਹ ਭੈਣ ਨੂੰ ਕਿਹਾ, ਮੇਰੀ ਭੈਣ, ਮੈਂ ਹੁਣੇ ਬਾਹਰੋਂ ਆਇਆ ਵਾਂ, ਮੈਂ ਵਾਸ਼ਰੂਮ ਜਾਵਾਂ ਮਾੜਾ ਜਿਹਾ। ਯਕੀਨ ਜਾਣਿਓ ਵੀਰ ਜੀ, ਮੈਂ ਵਾਸ਼ਰੂਮ ਜਾ ਕੇ ਪੰਦਰਾਂ ਵੀਹ ਮਿੰਟ ਮੈਂ ਰੋਂਦਾ ਰਿਹਾ ਵਾਂ ਕਿ ਮੇਰੇ ਮਾਲਕਾ, ਮੈਨੂੰ ਕਿਹੋ ਜਿਹੇ ਭੈਣ ਭਰਾਵਾਂ ਨਾਲ ਮੈਨੂੰ ਮਿਲ- ਮਿਲਾ ਰਿਹਾ, ਕਿੰਨੀ ਦਰਦ ਭਰਿਆ ਹੋਇਆ ਸਾਡੀਆਂ ਭੈਣ ਭਰਾਵਾਂ ਦਾ, ਤੇ ਸਾਡੀ ਦੁਨੀਆ ਕਿੱਥੇ ਆ, ਸਾਡੇ ਰਿਸ਼ਤੇ ਨਾਤੇ ਕਿੱਥੇ ਨੇ। ਪਤਾ ਨਹੀਂ ਕੀ ਕੀ ਮੇਰੇ ਮਨ ਚ ਆਇਆ। ਮੈਂ ਅੰਦਰ ਜਾ ਕੇ ਵਾਸ਼ਰੂਮ ਦੇ ਬਹਾਨੇ ਪੰਦਰਾਂ ਮਿੰਟ ਰੋ ਕੇ ਆਇਆ, ਮਨ ਹਲਕਾ ਕਰਕੇ ਆਇਆ।
ਉਹ ਭੈਣ ਨੇ ਮੈਨੂੰ ਆਪਣੀਆਂ ਉਹ ਉਹ ਮਜਬੂਰੀਆਂ ਦੱਸੀਆਂ ਵਾ ਕਿ ਮੈਂ ਬਿਆਨ ਨਹੀਂ ਕਰ ਸਕਦਾ। ਮੈਂ ਉਹ ਭੈਣ ਦੀ ਮਦਦ ਕਰਨਾ ਚਾਹੁੰਦਾ ਵਾਂ, ਪਰ ਉਹ ਭੈਣ ਦੀ ਇੰਨੀਆਂ ਕੁ ਮਜਬੂਰੀਆਂ ਵਾ ਕਿ ਉਹਨੂੰ ਘਰ ਤੱਕ ਉਹ ਬਾਹਰ ਨਹੀਂ ਨਿਕਲਣ ਦਾ ਹੁਕਮ ਹੈਗਾ ਉਹਨੂੰ। ਪੰਜ ਗੱਡੀਆਂ ਲੱਗੀਆਂ ਹੋਈਆਂ ਘਰੇ, ਪੰਜ ਗੱਡੀਆਂ, ਤੇ ਉਹਨਾਂ ਦੇ ਘਰ ਕਿਤੇ ਕੋਈ ਭਈਏ ਰਹਿੰਦੇ ਨੇ ਕੋਠੀ ਦੇ ਵਿੱਚ ਸਾਈਡ ਤੇ, ਤੇ ਉਹ ਉਹਨਾਂ ਦਾ ਭਈਆਂ ਦਾ ਮੁੰਡਾ ਵਿਚਾਰਾ ਉਹਨੂੰ ਸਾਈਕਲ ਤੇ ਲੈ ਕੇ ਜਾਂਦਾ ਵਾ ਦਵਾਈ ਲਿਆਉਣ। ਲਾਹਣਤ ਆ, ਲਾਹਣਤ ਇਹੋ ਜਿਹੇ ਪੈਸੇ ਤੇ ਮੈਂ ਕਹਿੰਦਾ, ਇਹੋ ਜਿਹੀ ਕੋਠੀਆਂ ਤੇ ਲਾਹਣਤ ਆ, ਇਹੋ ਜਿਹੇ ਸ਼ਖਸ ਤੇ ਲਾਹਣਤ ਆ ਜਿਹੜੀਆਂ ਬਾਹਰ ਦੀਆਂ ਜਨਾਨੀਆਂ ਨੂੰ ਤੇ ਕੋਠੀਆਂ ਪਵਾ ਕੇ ਦੇ ਰਿਹਾ ਤੇ ਆਪਣੀ ਜਨਾਨੀ ਨੂੰ ਤੂੰ ਮਤਲਬ ਜਿਹੜਾ ਵਾ ਉਹ ਕੁੱਤੇ ਵਾਂਗੂ ਰੱਖਿਆ ਹੋਇਆ ਵਾ। ਲਾਹਣਤ ਆ ਤੇਰੇ ਤੇ। ਤੇ ਉਹ ਹੋਰ ਸੁਣੋ, ਉਹ ਜਿਹੜੀ ਉਹਦੀ ਸੱਸ ਆ, ਉਹਦੀ ਸੱਸ ਦਾ ਕਹਿਣਾ ਸੀ ਕਿ ਮੇਰੇ ਮੁੰਡੇ ਦੀ ਜਿਹੜੀ ਨਾ ਬਿਰਤੀ ਆ ਉਹ ਭੌਰੇ ਵਾਲੀ ਆ, ਕਦੇ ਉਹ ਫੁੱਲ ਤੇ ਬਹਿੰਦਾ, ਕਦੇ ਉਹ ਫੁੱਲ ਤੇ ਬਹਿੰਦਾ। ਤੇ ਮੈਂ ਉਹਨੂੰ ਉਹ ਉਹਨੂੰ ਮਾਂ ਨੂੰ ਕਹਿਣਾ ਚਾਹੁੰਦਾ, ਉਹ ਸੱਸ ਨੂੰ ਕਹਿਣਾ ਚਾਹੁੰਦਾ ਵੀ ਐਦਾਂ ਦੀ ਧੀ ਵੀ ਜੰਮ ਦਿੰਦੀ ਇੱਕ, ਜੇ ਹੈਗੀਆਂ ਤੇ ਉਹਨਾਂ ਦੀ ਬਿਰਤੀ ਵੀ ਇਦਾਂ ਦੀ ਬਣਾ, ਕਿਉਂਕਿ ਸ਼ਾਇਦ ਕਿਤੇ ਕੀ ਪਤਾ, ਮੈਂ ਧੀਆਂ ਭੈਣਾਂ ਦੇ ਹੱਕ ਵਿੱਚ ਗੱਲ ਕਰਦਾ, ਮੈਨੂੰ ਗੱਲ ਕਹਿਣ ਲੱਗਾ ਸ਼ਰਮ ਆਉਂਦੀ ਆ, ਪਰ ਜੇ ਤੂੰ ਐਦਾਂ ਤੁਸੀਂ ਤੁਸੀਂ ਗਿਰੇ ਹੋ ਨਾ ਤੇ ਆਪਣੀਆਂ ਧੀਆਂ ਦੀ ਬਿਰਤੀ ਵੀ ਉਦਾਂ ਦੀ ਬਣਾ ਜਿਹੜੀ ਕਿਤੇ ਕਿਸੇ ਭੋਰੇ ਤੇ ਕਿਤੇ ਕਿਸੇ ਭੋਰੇ ਤੇ ਬਵੇ। ਮੰਤਰੀਆਂ ਨੂੰ ਕਹਿਣਾ ਚਾਹੁੰਦਾ ਵਾਂ, ਧੀਆਂ ਦੇ ਨਾਂ ਦੇ ਉੱਤੇ, ਧੀਆਂ ਭੈਣਾਂ ਦੇ ਨਾਂ ਦੇ ਉੱਪਰ ਬੇਟੀ ਬਚਾਓ ਤੇ ਬੇਟੀ ਪੜ੍ਹਾਓ ਦੇ ਨਾਅਰੇ ਬੁਲੰਦ ਕਰਦੇ ਹੋ ਵੋਟਾਂ ਲੈਣ ਵਾਸਤੇ ਤੁਸੀਂ। ਅੱਜ ਸਾਡੀਆਂ ਪੰਜਾਬ ਦੀਆਂ ਧੀਆਂ ਭੈਣਾਂ ਸੜਕਾਂ ਤੇ ਰੋਲੀਆਂ। ਪਹਿਲੇ ਦਿਨ ਮੈਂ ਇੱਕ ਭੈਣ ਦੀ ਵੀਡੀਓ ਪਾਈ ਸੀ ਕਿ ਤੁਸੀਂ ਬਹੁਤ ਭੈਣ ਭਰਾਵਾਂ ਨੇ ਮੈਨੂੰ ਪਿਆਰ ਦਿੱਤਾ, ਮੈਂ ਤੁਹਾਡਾ ਧੰਨਵਾਦ ਕਰਦਾ। ਮੇਰੇ ਕੋਲ ਕਿ ਮੇਰੇ ਅੰਦਰ ਧੀਆਂ ਭੈਣਾਂ ਦਾ ਦਰਦ ਆ। ਇਹਨਾਂ ਨੇ ਕੀ ਕੀਤਾ ਕਿ ਉਹ ਵਿਚਾਰੀ ਬੱਚੀ ਰੁਲਦੀ ਪਈ ਸੀ ਨਾ ਉਹ, ਠੀਕ ਆ, ਇਹ ਪਤਾ ਨਹੀਂ ਉਹਦੇ ਵੀ ਕੋਈ ਸਹੁਰੇ ਹੋਣਗੇ, ਪਤਾ ਨਹੀਂ ਕੀ ਕਿਸ ਕਰਕੇ ਵਿਚਾਰੀ ਉਹ ਜਿਹੜੀ ਮੈਂਟਲੀ ਅਪਸੈਟ ਹੋ ਗਈ, ਪੜ੍ਹੀ ਲਿਖੀ ਘਰ ਦੀ ਕੁੜੀ ਉਹ ਸੜਕਾਂ ਤੇ ਰੁਲਦੀ ਫਿਰਦੀ ਸੀ। ਸਾਡਾ ਸਮਾਜ ਕੀ ਕਰਦਾ ਵਾ? ਮੈਂ ਉਹ ਭੈਣ ਦੀ ਮਦਦ ਕਰਨਾ ਚਾਹੁੰਦਾ ਯਾਰ, ਪਰ ਉਹਦੀਆਂ ਮਜਬੂਰੀਆਂ ਵਾ। ਪਰ ਮੈਂ ਹੁਣ ਇੱਕ ਤੁਹਾਡੇ ਭੈਣ ਭਰਾਵਾਂ ਕੋਲ ਸਾਰੇ ਕੋ ਹੱਥ ਜੋੜ ਕੇ ਬੇਨਤੀ ਕਰਦਾ, ਮੇਰੇ ਦੇਸ਼ਾਂ ਵਿਦੇਸ਼ਾਂ ਦੇ ਭੈਣ ਭਰਾ ਮੇਰੇ ਨਾਲ ਸੰਪਰਕ ਕਰੋ ਯਾਰ, ਮੈਨੂੰ ਸਲਾਹ ਮਸ਼ਵਰਾ ਦਿਓ ਪਲੀਜ਼। ਔਰ ਮੈਂ ਇਕੱਲਾ ਨਹੀਂ ਲੜ ਸਕਦਾ, ਮੈਂ ਧੀਆਂ ਭੈਣਾਂ ਵਾਸਤੇ ਕੁਝ ਕਰ ਸਕਦਾ, ਮੈਂ ਇਕੱਲਾ ਕੁਝ ਨਹੀਂ ਕਰ ਸਕਦਾ। ਮੈਂ ਮੈਂ ਬਹੁਤ ਕੁਝ ਕਰਨਾ ਚਾਹੁੰਦਾ ਧੀਆਂ ਭੈਣਾਂ ਦੇ ਹੱਕ ਦੇ ਵਿੱਚ। ਇੱਕ ਸੁਸਾਇਟੀ ਜਿਹੜੀ ਸ਼ੁਰੂ ਕੀਤੀ, ਸੰਤ ਸਿਪਾਹੀ ਸੇਵਾ SOCIETY LUDHIANA ਤੋਂ, ਬਹੁਤ ਧੀਆਂ ਭੈਣਾਂ ਦੇ ਕੇਸ ਇਹੋ ਜਿਹੇ ਸਾਡੇ ਕੋਲ ਆਉਂਦੇ ਨੇ ਯਾਰ, ਇੱਥੋਂ ਤੱਕ ਕਿ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਇਹ ਇਹ ਭੈਣ ਨਾਲ ਵੀ ਉੱਤੋਂ ਕੋ ਕਹਿੰਦੇ ਬਲਬ ਸੈੱਟ ਕਰ, ਤੇ ਬਲਬ ਸੈੱਟ ਕਰਨ ਦੇ ਬਹਾਨੇ ਉਹਨੂੰ ਉੱਤੇ ਆਪ ਚਾੜ੍ਹਿਆ, ਤੂੰ ਕੰਜਰਾ ਆਪ ਚੜ੍ਹ ਜਾਂਦਾ, ਤੇ ਥੱਲੇ ਉਹ ਪੌੜੀ ਸੁੱਟਤੀ, ਭੈਣ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਹੋਰ ਪਤਾ ਨਹੀਂ ਕਿੱਦਾਂ ਦੇ ਉਹਨੇ ਦੱਸਿਆ ਖਾਣ ਦੇ ਵਿੱਚ ਵੀ ਕੁਝ ਮਿਲਾ ਕੇ ਦਿੱਤਾ ਵੀ ਮਰ ਜਾਵੇ। ਪਤਾ ਨਹੀਂ ਕਿੰਨੀਆਂ ਪੰਚਾਇਤਾਂ ਬੈਠੀਆਂ, ਕੀ ਕੁਝ ਹੋਇਆ, ਪਰ ਮੈਨੂੰ ਨਹੀਂ ਸਮਝ ਲੱਗਦੀ ਵੀ ਸਾਡੇ ਪਿੰਡਾਂ ਦੀਆਂ ਪੰਚਾਇਤਾਂ, ਸਾਡੇ ਸਮਾਜ ਕੀ ਕਰਦਾ ਧੀਆਂ ਭੈਣਾਂ ਵਾਸਤੇ। ਮੈਂ ਹੈਰਾਨ ਆ ਯਾਰ, ਹੈਰਾਨ ਆ ਮੈਂ। ਮੈਂ ਮਦਦ ਕਰਨਾ ਚਾਹੁੰਦਾ ਵਾਂ। ਮੇਰਾ ਨੰਬਰ ਨੋਟ ਕਰੋ, ਪਚਾਸੀ ਪੰਜ ਸੱਤਰ ਸਤਾਨਵੇਂ ਅੱਠ ਛੱਬੀ। ਆਪਣੇ ਕੀਮਤੀ ਵਿਚਾਰ ਉਹ ਕਮੈਂਟ ਵਿੱਚ ਦਿਓ।
ਔਰ ਮੇਰੇ ਨਾਲ ਵੱਧ ਤੋਂ ਵੱਧ ਪੰਜਾਬ ਕੀ ਬਾਹਰ ਦੇ ਭੈਣ ਭਰਾ ਬੈਠੇ ਵੀ ਨਾ, ਕਿਉਂਕਿ ਤੁਸੀਂ ਬਾਹਰ ਬੈਠੇ ਹੋ ਯਾਰ, ਬਾਹਰ ਦਾ ਸਿਸਟਮ ਬਹੁਤ ਵਧੀਆ ਮੇਰੇ ਵੀਰ। ਅਸੀਂ ਕੁਝ ਨਵੀਂ ਜਵਾਨੀ ਆ ਸਾਡੀ, ਚਾਰ ਦਿਨ ਦੀ ਆ ਯਾਰ, ਅਸੀਂ ਕੁੱਤੇ ਕੰਮਾਂ 'ਚ ਗੁਜ਼ਾਰਤੀ ਇਹ ਬੰਦੇ ਵਾਂਗੂ, ਤਾਂ ਕੀ ਲੈ ਕੇ ਗਏ? ਜੇ ਸਤਿਗੁਰ ਨੇ ਸਾਨੂੰ ਇਹ ਸਿੱਖੀ ਬਾਣਾ ਬਖਸ਼ਿਆ ਵਾ, ਇਹ ਚੁਰਾਸੀ ਲੱਖ ਜੂਨ ਦਾ ਸਰਮੌਰ ਜਿਹੜੀ ਜੂਨ ਆ, ਇਹ ਮਨੁੱਖਾ ਦੇਹੀ ਬਖਸ਼ੀ ਆ। ਚਲ ਸਾਰਿਆਂ ਨੇ ਜਾਣਾ ਵਾ ਯਾਰ, ਤੇ ਕੁਝ ਕਰਕੇ ਜਾਈਏ, ਕੁਝ ਸਮਾਜ ਲਈ ਚੰਗਾ ਕਰਕੇ ਜਾਈਏ। ਸਾਡੀਆਂ ਭੈਣ ਭਰਾਵਾਂ, ਸਾਡੇ ਬੱਚੇ ਤਾਂ ਸਾਨੂੰ ਯਾਦ ਕਰਨ ਕਿ ਸਾਡੇ ਪੁਰਖਾਂ ਨੇ ਕੋਈ ਕਮਾਈ ਕੀਤੀ ਆ। ਅਸ ਮੈਂ ਕੁੱਤੇ ਦੀ ਮੌਤ ਮੈਂ ਨਹੀਂ ਮਰਨਾ ਚਾਹੁੰਦਾ। ਇੱਕ ਦਰਦ ਆ ਮੇਰੇ ਅੰਦਰ, ਔਰ ਤੁਹਾਡੇ ਭੈਣ ਭਰਾਵਾਂ ਤੋਂ ਬਿਨਾਂ, ਸਮਾਜ ਤੋਂ ਬਿਨਾਂ ਅਸੀਂ ਕਾਹਦੇ ਜੋਗੇ ਆ ਯਾਰ? ਸੋ ਤੁਸੀਂ ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ ਮੇਰੇ ਵੀਰ, ਸਾਡੇ ਨਾਲ ਚੱਲੋ। ਪੰਜਾਬ ਦਾ ਕੱਲਾ ਕੱਲਾ ਬੰਦਾ, ਪਿੰਡੋਂ ਪਿੰਡ ਮੇਰੀਆਂ ਭੈਣਾਂ, ਮੈਂ ਚਾਹੁੰਦਾ ਵਾਂ ਇੱਕ ਅਸੀਂ ਕੋਰ ਕਮੇਟੀ ਬਣਾਈਏ, ਸੰਤ ਸਿਪਾਹੀ ਕੋਰ ਕਮੇਟੀ, ਉਹਦਾ ਗਠਨ ਅਸੀਂ ਕਰ ਚੁੱਕੇ ਆ। ਪਿੰਡੋਂ ਪਿੰਡ ਅਸੀਂ ਆਵਾਂਗੇ। ਉਹ ਮੇਰੀਆਂ ਚੰਗੀਆਂ ਚੰਗੀਆਂ ਭੈਣਾਂ, ਪੜ੍ਹੀਆਂ ਸੂਝਵਾਨ ਭੈਣਾਂ, ਜਿਹੜੀਆਂ ਹਰ ਇੱਕ ਹਰ ਇੱਕ ਵਰਗ ਦੇ ਵਿੱਚ, ਜਿਹੜੇ ਮੈਂ ਕਹਿੰਦਾ ਵੀ ਇਕੱਠੀਆਂ ਹੋ ਕੇ ਆਓ ਔਰ ਇੱਕ ਪਲੇਟਫਾਰਮ ਬਣਾਈਏ ਅਸੀਂ ਇਕੱਠਾ, ਕਿ ਜਿੱਥੇ ਕਿਤੇ ਵੀ ਪੰਜਾਬ ਦੇ ਵਿੱਚ ਕਿਸੇ ਧੀ ਭੈਣ ਦੇ ਨਾਲ ਧੱਕਾ ਹੁੰਦਾ ਵਾ, ਚਾਹੇ ਉਹ ਕਿਸੇ ਧਰਮ ਨਾਲ ਕਿਸੇ ਜਾਤੀ ਨਾਲ ਸੰਬੰਧ ਰੱਖਦਾ ਹੋਵੇ, ਅਸੀਂ ਹੁਣ ਪ੍ਰਸ਼ਾਸਨ ਨੂੰ ਬਿਲਕੁਲ ਹੀ ਪੁੱਛਾਂਗੇ, ਪਹਿਲ ਜ਼ਰੂਰ ਕਰਾਂਗੇ। ਪਰ ਜੇ ਅੱਜ ਮੈਂ ਏਡੀ ਮੋਟੀ ਫਾਈਲ ਦੇਖੀ ਆ ਐਸਐਸਪੀ ਤੋਂ ਲੈ ਕੇ ਥੱਲੇ ਤੱਕ ਲੈਵਲ ਤੱਕ, ਤੇ ਉਹ ਕੁਝ ਨਹੀਂ ਹੋਇਆ ਉਹ ਭੈਣ ਦਾ। ਮਹਿਲਾ ਮੰਡਲ ਵਿੱਚ ਸ਼ਿਕਾਇਤਾਂ ਕੀਤੀਆਂ, ਕੁਝ ਨਹੀਂ ਹੋਇਆ, ਨਾਂ ਦੀਆਂ ਸਿਰਫ ਦਫ਼ਤਰ ਖੋਲ੍ਹ ਕੇ ਬੈਠੇ ਨੇ। ਹੁਣ ਅਸੀਂ ਇੱਕ ਆਪਣਾ ਆਪਣਾ ਮੈਂ ਸਮਝਦਾ ਵਾਂ ਕਿ ਜਿੱਥੇ ਕੋਈ ਦਲੀਲਾਂ ਪੀਲਾਂ ਨਹੀਂ ਕੰਮ ਕਰਦੀ, ਉੱਥੇ ਫਿਰ ਛਿੱਤਰ ਕੰਮ ਕਰਦਾ ਵਾ। ਤੇ ਛਿੱਤਰ ਨੂੰ ਕਾਇਮ ਕਰਨਾ ਮੈਂ ਮੈਂ ਕਹਿਣਾ, ਮੈਂ ਮੈਂ ਭੜਕਾਊ ਭਾਸ਼ਣ ਨਹੀਂ ਦੇ ਰਿਹਾ, ਬੜੇ ਲੋਕੀ ਐਲੋਕੇਸ਼ਨ ਕਰਨਗੇ, ਪਰ ਮੈਂ ਇੱਕ ਦਰਦ ਜੋ ਮੈਂ ਅੱਜ ਮਹਿਸੂਸ ਕੀਤਾ ਨਾ ਆਪਣੀ ਉਹ ਮਾਂ ਵਾਸਤੇ, ਮੈਨੂੰ ਪਤਾ ਵਾ। ਉਹ ਭੈਣ ਦੀ ਕੁਝ ਮਜਬੂਰੀ ਨਾ ਹੁੰਦੀ ਤਾਂ ਮੈਂ ਉਹਦੀ ਹੁਣ ਵੀ ਮਦਦ ਕਰਨ ਨੂੰ ਤਿਆਰ ਆ। ਮੈਂ ਉਹ ਭੈਣ ਤੱਕ ਵੀਡੀਓ ਪਹੁੰਚ ਜਾਣੀ ਆ, ਉਹਦੇ ਘਰਦਿਆਂ ਤੱਕ ਵੀ। ਤੇ ਤੈਨੂੰ ਮੈਂ ਚੇਤਾਵਨੀ ਦੇਣਾ ਚਾਹੁੰਦਾ ਮਿੱਤਰਾ, ਸੁਧਰ ਜਾ ਹੁਣ ਤੂੰ। ਮੈਂ ਸਮਝਦਾ ਕਹਿੰਦੇ ਤੇਰੀ ਪਹੁੰਚ ਬੜੀ ਆ, ਪਰ ਕੋਈ ਗੱਲ ਨਹੀਂ, ਤੇਰੀ ਪਹੁੰਚ ਤੇ ਬੰਦੇ ਲੈਵਲ ਤੱਕ ਹੋਊਗਾ ਨਾ, ਤੇ ਸਾਡੀ ਪਹੁੰਚ ਬਾਬੇ ਦੀਪ ਸਿੰਘ ਤੱਕ ਆ, ਜਿਹੜੇ ਹਮੇਸ਼ਾ ਧੀਆਂ ਭੈਣਾਂ ਦੀ ਇੱਜ਼ਤਾਂ ਉਹਨਾਂ ਨੇ ਬਚਾਈਆਂ ਵਾ, ਤੇ ਅਸੀਂ ਉਹਨਾਂ ਦੇ ਪਾਏ ਹੋਏ ਪੂਰਨੇ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਆ। ਦਵਿੰਦਰ ਸਿੰਘ ਸੰਤ ਸਿਪਾਹੀ ਗਰੁੱਪ ਵਾਲਾ ਬਹੁਤ ਜਲਦ ਤੇਰੇ ਤੱਕ ਪਹੁੰਚੇਗਾ ਮਿੱਤਰਾ, ਤਿਆਰ ਰਹਿ ਹੁਣ ਤੂੰ ਬਸ। ਇਹ ਗੱਲ ਯਾਦ ਰੱਖੀਂ, ਮੇਰੇ ਤੇ ਜਿਹੜਾ ਪਰਚਾ ਪਾਉਣਾ ਵਾ, ਜੋ ਕਰਨਾ ਕਰ ਲਈਂ, ਪਰ ਇੱਕ ਵਾਰੀ ਤੈਨੂੰ ਪੂਰੀ ਦੁਨੀਆ ਦੇ ਸਾਹਮਣੇ ਛਿੱਤਰ ਫੇਰ ਕੇ ਤੈਨੂੰ ਨੰਗਾ ਨਾ ਕੀਤਾ ਨਾ, ਤੇ ਮੈਨੂੰ ਆਪਣੇ ਪਿਓ ਦਾ ਬਾਬੇ ਦੀਪ ਸਿੰਘ ਦਾ ਪੁੱਤ ਨਾ ਕਹੀਂ, ਗੱਲ ਯਾਦ ਰੱਖੀਂ। ਸੋ ਮੈਂ ਤੁਹਾਡੇ ਭੈਣ ਭਰਾਵਾਂ ਤੋਂ ਉਮੀਦ ਕਰਦਾ ਵਾਂ ਕਿ ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਹਰ ਇੱਕ ਭੈਣ ਨੂੰ ਬੇਨਤੀ ਕਰਦਾ ਵਾਂ, ਹਰ ਇੱਕ ਵੀਰ ਨੂੰ ਬੇਨਤੀ ਕਰਦਾ ਵਾਂ ਕਿ ਸਾਡੀ ਸੁਸਾਇਟੀ ਦੇ ਨਾਲ ਜੁੜੋ। ਪੰਜਾਬ ਦੇ ਵਿੱਚ ਇੱਕ ਨਵੀਂ ਮੁਹਿੰਮ ਸ਼ੁਰੂ ਕਰੀਏ ਅਸੀਂ, ਨਵੀਂ ਸ਼ੁਰੂਆਤ ਕਰੀਏ, ਜਿੱਥੇ ਇੱਕ ਦਾਜ ਨਾਂ ਦਾ ਜਿਹੜਾ ਕੀੜਾ ਵਾ ਨਾ, ਇਹ ਖਤਮ ਕਰੀਏ। ਜਿੱਥੇ ਪ੍ਰਸ਼ਾਸਨ ਕੰਮ ਨਹੀਂ ਕਰਦਾ, ਪੁਲਿਸ ਸੁਣਵਾਈ ਨਹੀਂ ਕਰਦੀ, ਉੱਥੇ ਉੱਥੇ ਹੁਣ ਤੁਹਾਨੂੰ ਅਸੀਂ ਆਪਣਾ ਭੈਣ ਭਰਾ ਇੱਕ ਸਮਾਜਿਕ ਗਠਨ ਇੰਨਾ ਕੁ ਮੋਟਾ ਤਿਆਰ ਕਰ ਲਈਏ ਕਿ ਇੱਕ ਇਹੋ ਜਿਹੇ ਚਾਰ ਪੰਜ ਕੰਮ ਕਰ ਦਈਏ ਨਾ ਕਿ ਜੇ ਪਤਾ ਲੱਗੇ ਹਾਂ ਵੀ ਸੰਤ ਸਿਪਾਹੀ ਤੱਕ ਇਹ ਗੱਲ ਪਹੁੰਚ ਗਈ ਨਾ ਗਰੁੱਪ ਤੱਕ, ਤੇ ਮਿੱਤਰ ਖਿਲਾਰੇ ਪੈ ਜਾਣੇ ਨੇ। ਬਸ ਇੰਨਾ ਕੁ ਡਰ ਪੈਦਾ ਕਰ ਦਈਏ। ਉਹ ਜੱਸਾ ਸਿੰਘ ਆਹਲੂਵਾਲੀਆ, ਉਹਨਾਂ ਵਰਗੀ ਇੱਕ ਮਿਸਾਲ ਕਾਇਮ ਕਰ ਦਈਏ।
ਕਿਰਪਾ ਕਰਕੇ ਤੁਹਾਡੇ ਸਾਥ ਦੀ ਲੋੜ ਆ ਮੈਨੂੰ। ਇੰਨੀਆਂ ਬੇਨਤੀਆਂ ਮੈਂ ਕਰਦਾ ਹੋਇਆ ਤੁਹਾਡੇ ਕੋਲ ਖਿਮਾ ਦਾ ਜਾਚਕ ਹਾਂ। ਕਿਰਪਾ ਕਰਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੱਲੀ ਕੱਲੀ ਭੈਣ, ਕੱਲਾ ਕੱਲਾ ਵੀਰ ਜਿਹੜਾ ਵੀ ਦਰਦ ਰੱਖਦਾ ਵਾ ਆਪਣੀਆਂ ਪੰਜਾਬੀ ਭੈਣਾਂ ਵਾਸਤੇ, ਆਪਣੇ ਪੰਜਾਬੀ ਭਰਾਵਾਂ ਵਾਸਤੇ। ਕੁਝ ਭੈਣਾਂ ਵੀ ਹੈਗੀਆਂ ਨੇ ਐਸੀਆਂ ਜਿਹੜੀਆਂ ਕਹਿ ਲਓ ਕਿ ਮੈਂ ਕਹਿੰਦਾ ਵੀ ਔਰਤ ਦੇ ਨਾਂ ਤੇ ਧੱਬਾ ਨੇ, ਬਹੁਤ ਐਸੀਆਂ ਨੇ। ਇੱਕ ਲਾਸਟ ਤੁਸੀਂ ਵੀਡੀਓ ਵੇਖੀ ਹੋਣੀ ਜਿਹੜੀ ਆਪਣੇ ਬੱਚੇ ਨੂੰ ਗਾਲਾਂ ਕਢਵਾ ਰਹੀ ਹੈ। ਸੋ ਕਿਤੇ ਵੀ ਕਰਪਸ਼ਨ ਨੂੰ ਜਨਮ ਦਿੰਦੀਆਂ ਨੇ, ਚਾਹੇ ਉਹ ਬੰਦਾ ਚਾਹੇ ਉਹ ਜਨਾਨੀ ਹੋਵੇ, ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਤਰੀਕੇ ਦੇ ਨਾਲ ਕਾਨੂੰਨੀ ਕਾਰਵਾਈ ਦੇ ਥਰੂ ਜੇ ਮੰਨਦੇ ਤਾਂ ਵੀ ਠੀਕ ਆ, ਨਹੀਂ ਤੇ ਫਿਰ ਕੋਈ ਗੱਲ ਨਹੀਂ, ਪੁਰਾਤਨ ਸਿੰਘਾਂ ਵਾਲਾ ਜਾਂ ਸੋਧਾ ਵਾ ਉਹ ਆਪਾਂ ਬਰਕਰਾਰ ਰੱਖੀਏ। ਭੈਣਾਂ ਭੈਣਾਂ ਵਾਲੀ ਡਿਊਟੀ ਨਿਭਾਉਣ ਤੇ ਵੀਰ ਸਾਡੇ ਆਪਣੇ ਵੀਰਾਂ ਵਾਲੀ ਡਿਊਟੀ ਨਿਭਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।